ਹਰ ਰੋਜ਼ ਨਵੇਂ-ਨਵੇਂ ਏਜੰਟਾਂ ਦੇ ਵੱਲੋਂ ਲੋਕਾਂ ਨਾਲ ਠੱਗੀਆਂ ਮਾਰਨ ਦੇ ਮਾਮਲੇ ਸਾਹਮਣੇ ਆ ਰਹੇ ਆ, ਪਰ ਫਿਰ ਵੀ ਲੋਕ ਇਹਨਾਂ ਦੇ ਝਾਂਸੇ ਦੇ ਵਿੱਚ ਫਸਦੇ ਹੀ ਜਾ ਰਹੇ ਆ। ਟਰੈਵਲ ਏਜੰਟਾਂ ਦੇ ਵੱਲੋਂ ਲੋਕਾਂ ਦੇ ਨਾਲ ਵਿਦੇਸ਼ ਭੇਜਣ ਦੇ ਨਾਂ ਤੇ ਠੱਗੀਆਂ ਮਾਰਨ ਦੇ ਮਾਮਲੇ ਰੁਕਣ ਦਾ ਨਾਮ ਹੀ ਨਹੀਂ ਲੈ ਰਹੇ। 35 ਲੱਖ ਰੁਪਏ ਦੀ ਠੱਗੀ ਕਰਕੇ ਸੈਕਟਰ 32 ਦੇ ਵਿੱਚ ਗਲੋਬਲ ਕੰਸਲਟੈਂਟ ਇਮੀਗ੍ਰੇਸ਼ਨ ਦਫ਼ਤਰ ਬੰਦ ਕਰਕੇ ਸੈਕਟਰ 34 ਦੇ ਵਿੱਚ ਡ੍ਰੀਮਲੈਂਡ ਇਮੀਗ੍ਰੇਸ਼ਨ ਦਫ਼ਤਰ ਖੋਲ੍ਹਣ ਵਾਲੇ ਗਰੋਹ ਦੇ 6 ਮੈਂਬਰਾਂ ਨੂੰ ਸਾਈਬਰ ਸੈੱਲ ਦੀ ਟੀਮ ਨੇ ਗ੍ਰਿਫਤਾਰ ਕੀਤਾ ਹੈ। ਮੁਲਜ਼ਮਾਂ ਨੇ ਅਜ਼ਰਬੈਜਾਨ ਦਾ ਵਰਕ ਵੀਜ਼ਾ ਲਗਾਉਣ ਦੇ ਨਾਂ ਤੇ 27 ਲੋਕਾਂ ਦੇ ਨਾਲ ਠੱਗੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਮੁਲਜ਼ਮਾਂ ਦੀ ਪਛਾਣ ਇਮੀਗ੍ਰੇਸ਼ਨ ਕੰਪਨੀ ਦੇ ਮਾਲਕ ਰਾਜਸਥਾਨ ਦੇ ਸੀਕਰ ਨਿਵਾਸੀ ਸੰਜੀਵ, ਰੋਪੜ ਨਿਵਾਸੀ ਲਖਬੀਰ ਸਿੰਘ, ਬਲਾਚੌਰ ਨਿਵਾਸੀ ਵਿੱਕੀ, ਮਨੀਮਾਜਰਾ ਨਿਵਾਸੀ ਨਵਪ੍ਰੀਤ, ਕ੍ਰਿਸ਼ਨਗੜ੍ਹ ਨਿਵਾਸੀ ਮੋਨਿਕਾ ਅਤੇ ਨਵਾਂ ਗਰਾਊ ਨਿਵਾਸੀ ਮਹਿਕ ਦੇ ਵਜੋਂ ਹੋਈ ਆ। ਸਾਈਬਰ ਸੈੱਲ ਨੇ ਠੱਗੀ ਦੇ ਵਿੱਚ ਵਰਤੇ ਗਏ 15 ਮੋਬਾਈਲ, 15 ਸਿਮ ਕਾਰਡ, 3 ਸਟੈਂਪਾਂ ਅਤੇ 5 ਰਜਿਸਟਰ ਬਰਾਮਦ ਕੀਤੇ ਗਏ ਆ। ਪੁਲਿਸ ਨੇ ਸਾਰੇ ਮੁਲਜ਼ਮਾਂ ਨੂੰ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕੀਤਾ ਹੈ ਤੇ ਅਦਾਲਤ ਨੇ ਇਮੀਗ੍ਰੇਸ਼ਨ ਕੰਪਨੀ ਮਾਲਕ ਸੰਜੀਵ ਨੂੰ 2 ਦਿਨ ਦੀ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਹੈ ਤੇ ਬਾਕੀ ਲੜਕੀ ਦੇ ਸਣੇ 5 ਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ।